ਜੀ ਆਪਾਂ ਜਿਹੜਾ ਹੈਗਾ ਝੋਨੇ ਦੀ ਪਨੀਰੀ ਲਗਾਉਣ ਦੀ ਤਿਆਰੀ ਕਰ ਰਹੇ ਹਾਂ। ਆਹ ਦੇਖ ਸਕਦੇ ਹੋ ਜੀ ਤੁਸੀਂ, ਕੱਲ੍ਹ ਆਪਾਂ ਤੁਹਾਨੂੰ ਲਾਈਵ ਦੇ ਵਿੱਚ ਜਿਹੜਾ ਦਿਖਾਇਆ ਸੀ ਵੀ ਇਸ ਜਗ੍ਹਾ ਦੇ ਉੱਤੇ ਆਪਾਂ ਕੰਪਿਊਟਰ ਕਿਰਾਇਆ ਲਾਇਆ ਸੀਗਾ, ਤੇ ਅੱਜ ਆਪਾਂ ਇਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਬਾਈ ਜੀ ਸੁਹਾਗਾ ਮਾਰੀ ਜਾਂਦੇ ਹਾਂ। ਜਿੰਨੇ ਜਿੰਨੇ ਥਾਂ ਦੇ ਵਿੱਚ ਆਪਾਂ ਪਨੀਰੀ ਲਾਉਣੀ ਆ, ਉੱਥੇ ਘੱਟੋ ਘੱਟ ਆਪਾਂ ਚਾਰ ਪੰਜ ਵਾਰੀ ਸੁਹਾਗਾ ਮਾਰਤਾ। ਜਿਵੇਂ ਜਿਵੇਂ ਆਪਾਂ ਨੂੰ ਕਿਸੇ ਭਰਾਵਾਂ ਨੇ ਸਲਾਹ ਦਿੱਤੀ ਸੀ, ਉਸ ਹਿਸਾਬ ਨਾਲ ਹੀ ਬਾਈ ਜੀ ਆਪਾਂ ਚੱਲੀ ਜਾਂਦੇ ਹਾਂ, ਕਿਉਂਕਿ ਅਸੀਂ ਪਹਿਲੀ ਵਾਰੀ ਜਿਹੜੇ ਹੈਗੀ ਆ ਝੋਨੇ ਦੀ ਖੇਤੀ ਕਰ ਰਹੇ ਹਾਂ। ਪਹਿਲਾਂ ਇਸ ਜਗ੍ਹਾ ਦੇ ਉੱਤੇ ਜਿਹੜਾ ਹੁੰਦਾ ਸੀ ਬਾਗ, ਤੇ ਬਾਗ ਨੂੰ ਆਪਾਂ ਪੱਟ ਕੇ ਬਈ ਤੇ ਉਸ ਜਗ੍ਹਾ ਦੇ ਉੱਤੇ ਆਪਾਂ ਜਿਹੜਾ ਹੈਗਾ ਪਨੀਰੀ ਲਾਵਾਂਗੇ ਤੇ ਇਸ ਜਗ੍ਹਾ ਦੇ ਉੱਤੇ ਆਪਾਂ ਝੋਨਾ ਲਾਵਾਂਗੇ। ਤੇ ਜੇ ਕੋਈ ਵੀਰ ਭਰਾ ਆਪਾਂ ਨੂੰ ਸਲਾਹ ਦੇਣੀ ਚਾਹੁੰਦਾ ਹੋਵੇ ਤਾਂ ਆਪਾਂ ਹਰੇਕ ਬੰਦੇ ਦੀ ਜਿਹੜੀ ਸਲਾਹ ਹੈਗਾ ਉਹਦੇ ਵਿੱਚੋਂ ਕੋਈ ਨਾ ਕੋਈ ਗੱਲਬਾਤ ਹੈ ਜਿਹੜੀ ਗ੍ਰਹਿਣ ਕਰਦੇ ਹਾਂ। ਤੇ ਤੁਸੀਂ ਵੀ ਦੱਸਿਓ ਸਾਨੂੰ ਕਮੈਂਟ ਕਰਕੇ ਵੀ, ਜਾਂ ਫਿਰ ਸਾਨੂੰ ਤੁਸੀਂ ਆਪਦੀ ਸਲਾਹ ਦੇ ਕੇ ਦੱਸਿਓ ਵੀ ਇਸ ਇਸ ਤਰ੍ਹਾਂ ਨਹੀਂ ਬਾਈ ਜੀ, ਇਸ ਤਰ੍ਹਾਂ ਇਸ ਜਗ੍ਹਾ ਦੇ ਉੱਤੇ ਆਪਾਂ ਜਿਹੜਾ ਕੱਲ੍ਹ ਕੰਪਿਊਟਰ ਕਿਰਾਇਆ ਲਵਾ ਸੀ, ਤੇ ਅੱਜ ਇਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਤਿੰਨ ਚਾਰ ਵਾਰੀ ਜਿਹੜਾ ਹੈਗਾ ਸੁਹਾਗਾ ਮਾਰਤਾ ਜਿੱਥੇ ਜਿੱਥੇ ਪਨੀਰੀ ਲਾਉਣੀ ਹੈ। ਤੇ ਉਸ ਤੋਂ ਬਾਅਦ ਜਿਹੜਾ ਅਗਲਾ ਕੰਮਕਾਰ ਹੋਊਗਾ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਾਰਿਆਂ ਦਾ ਧੰਨਵਾਦ। ਤੇ ਬਾਕੀ ਜਿਹੜਾ ਕੰਮਕਾਰ ਆਪਾਂ ਕਰਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ ਬਾਈ। ਤੇ ਆਪਣਾ ਬਾਈ ਮਨਿੰਦਰ ਸਿੰਘ ਆ ਜਿਹੜਾ ਸੁਹਾਗਾ ਲਗਾ ਰਿਹਾ। ਦੇਖ ਸਕਦੇ ਹੋ ਬਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।